ਸਭ ਭੂਲੇ ਭ੍ਰਮਤ ਨਾ।
ਪਾਵਨ ਸ਼ਬਦ ਧੰਨ ਗੁਰੂ ਅਰਜਨ ਦੇਵ ਜੀ ਦਾ ਸਾਰੰਗ ਰਾਗ ਦੇ ਅੰਦਰ ਪਾਵਨ ਰਸਨਾ ਤੋਂ ਉਚਾਰਨ ਹੋਇਆ। ਅਵਰ ਸਭ ਭੂਲੇ ਭ੍ਰਮਤ ਨਾ ਜਾਣਿਆ। ਇਸ ਪਾਵਨ ਸ਼ਬਦ ਦੇ ਨਾਲ ਧੰਨ ਗੁਰੂ ਅਰਜਨ ਦੇਵ ਜੀ ਸੰਦੇਸ਼ ਬਖਸ਼ਿਸ਼ ਕਰਦੇ ਨੇ ਕਿ ਲੁਕਾਈ ਏ ਜਿਹੜੀ ਬਿਨਾਂ ਨਾਮ ਜਪਣ ਤੋਂ ਸਾਰੇ ਹੀ ਭੁੱਲੇ ਫਿਰਦੇ ਨੇ। ਕਰਮ ਕਾਂਡ ਪ੍ਰਾਪਤੀ ਦਾ ਸਾਧਨ ਨਹੀਂ ਹੈਗਾ। ਨਾਮ ਜਪਣਾ, ਉਸ ਪ੍ਰਭੂ ਪਰਮਾਤਮਾ ਦੇ ਨਾਲ ਚਿੱਤ ਨੂੰ ਜੋੜਨਾ, ਪ੍ਰੇਮ ਕਰਨਾ, ਇਹ ਪ੍ਰਾਪਤੀ ਦਾ ਸਾਧਨ ਹੈ। ਇਸ ਦੇ ਨਾਲ ਇਹ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਦੇ ਵਿੱਚ ਸਹਾਇਕ ਹੁੰਦਾ ਹੈ, ਇਸ ਤਰ੍ਹਾਂ ਕਹਿ ਲਈਏ। ਧੰਨ ਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਜੋ ਗਿਆਨ ਹੈ, ਇਹ ਯੂਨੀਵਰਸਲ ਗਿਆਨ ਹੈ। ਹਰ ਇੱਕ ਧਰਮ ਦੇ ਲਈ, ਹਰ ਇੱਕ ਪ੍ਰਕਾਰ ਦੇ ਫਿਰਕੇ ਦੇ ਲਈ, ਮਨੁੱਖ ਦੇ ਲਈ, ਧਰਤੀ ਤੇ ਹਰ ਕੋਨੇ ਤੇ ਗੁਰੂ ਮਹਾਰਾਜ ਜੀ ਦਾ ਗਿਆਨ ਹੈ ਜਿਹੜਾ, ਇਹ ਸਾਰਿਆਂ ਦੇ ਲਈ ਸਾਂਝਾ ਹੈ। ਜਿਵੇਂ ਆਪਾਂ ਹਿੰਦੂ ਧਰਮ ਦੇ ਗ੍ਰੰਥ ਪੜ੍ਹਦੇ ਹਾਂ, ਉਹਨਾਂ ਦੇ ਅੰਦਰ ਜੋ ਗਿਆਨ ਹੈ ਕੇਵਲ ਹਿੰਦੂ ਧਰਮ ਦਾ ਹੀ ਗਿਆਨ ਹੈ। ਦੂਜੇ ਧਰਮਾਂ ਦੀ, ਇੱਥੋਂ ਤੱਕ ਕਿ ਜਿਹੜੇ ਵੇਦ ਸ਼ਾਸਤਰ ਨੇ ਉਹਨਾਂ ਦੇ ਅੰਦਰ ਕੇਵਲ ਤੇ ਕੇਵਲ ਉਹਨਾਂ ਦੀ ਹੀ ਗੱਲ ਕੀਤੀ ਗਈ ਹੈ ਜਿਹੜੇ ਉਸ ਫਿਰਕੇ ਦੇ ਵਿੱਚ ਆਉਂਦੇ ਨੇ, ਨਾ ਜੋਗੀਆਂ ਦੀ, ਨਾ ਸੰਨਿਆਸੀਆਂ ਦੀ, ਨਾ ਬ੍ਰਹਮਚਾਰੀਆਂ ਦੀ, ਇਸ ਤਰ੍ਹਾਂ ਦੀ ਕਿਸੇ ਦੀ ਵੀ ਹੋਰ ਗੱਲ ਨਹੀਂ ਕੀਤੀ ਗਈ। ਇਸੇ ਤਰ੍ਹਾਂ ਮੁਸਲਮਾਨਾਂ ਦੇ ਧਾਰਮਿਕ ਗ੍ਰੰਥ ਨੇ, ਉਹਨਾਂ ਦੇ ਵਿੱਚ ਵੀ ਕੇਵਲ ਮੁਸਲਮਾਨਾਂ ਨੂੰ ਹੀ ਗਿਆਨ ਦਿੱਤਾ ਹੈ। ਕਿਸੇ ਹੋਰ ਦੇ ਗਿਆਨ ਦੇ ਬਾਬਤ ਕੋਈ ਵੀ ਸ਼ਬਦ ਹੈ ਜਿਹੜਾ ਉਹ ਦਰਜ ਨਹੀਂ। ਇਸੇ ਤਰ੍ਹਾਂ ਈਸਾਈ ਨੇ, ਉਹਨਾਂ ਦਾ ਵੀ ਗ੍ਰੰਥ ਹੈ, ਉਹਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੈ। ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਹੈ ਜੋ ਸਾਰਿਆਂ ਨੂੰ ਸਾਂਝਾ ਗਿਆਨ ਦਿੰਦੀ ਹੈ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਕਿਰਪਾ ਕਰਦੇ ਨੇ, ਸਾਨੂੰ ਗਿਆਨ ਦਿੰਦੇ ਨੇ ਕਿ ਕੇਵਲ ਕਰਮ ਕਾਂਡ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਕਰਮ ਕਾਂਡ ਦੇ ਵਿੱਚ ਹਿੰਦੂ ਧਰਮ ਹੈ ਜਿਹੜਾ, ਇਹਦੇ ਤਿੰਨ ਕਾਂਡ ਨੇ: ਕਰਮ ਕਾਂਡ, ਉਪਾਸਨਾ ਕਾਂਡ ਤੇ ਗਿਆਨ ਕਾਂਡ।
ਕਰਮ ਕਾਂਡ ਦਾ ਅਰਥ ਹੁੰਦਾ ਹੈ ਜਿਹੜੇ ਧਰਮ ਦੇ ਵਿੱਚ ਅਸੀਂ ਰਹਿੰਦੇ ਹਾਂ, ਉਸ ਧਰਮ ਦੀਆਂ ਕੁਝ ਧਾਰਮਿਕ ਰਸਮਾਂ ਨੇ, ਉਹਨਾਂ ਨੂੰ ਸਿੱਖਣਾ। ਕਰਮ ਕਾਂਡ ਦਾ ਅਰਥ ਹੁੰਦਾ ਹੈ ਜਿਹੜੇ ਧਰਮ ਦੇ ਵਿੱਚ ਅਸੀਂ ਰਹਿੰਦੇ ਹਾਂ, ਉਸ ਧਰਮ ਦੀਆਂ ਕੁਝ ਧਾਰਮਿਕ ਰਸਮਾਂ ਹੁੰਦੀਆਂ ਨੇ, ਉਹਨਾਂ ਨੂੰ ਸਿੱਖਣਾ। ਇਹਨੂੰ ਕਰਮ ਕਾਂਡ ਆਖਦੇ ਨੇ। ਇਹਨਾਂ ਨੂੰ ਸਿਖਾਇਆ ਜਾਂਦਾ ਹੈ ਹੋਮ ਕਿਵੇਂ ਕਰਨਾ ਹੈ, ਜੱਗ ਕਿਵੇਂ ਕਰਨਾ ਹੈ, ਜਲ ਧਾਰਾ ਕਿਵੇਂ ਕਰਨੀ ਹੈ, ਅਰਘ ਕਿਵੇਂ ਦੇਣਾ ਹੈ, ਵਰਤ ਕਿਵੇਂ ਰੱਖਣੇ, ਇਹ ਸਾਰਾ ਕੁਝ ਹੀ ਕਰਮ ਕਾਂਡ ਦੇ ਵਿੱਚ ਆ ਜਾਂਦਾ ਹੈ। ਕਰਮ ਕਾਂਡ ਸਿਖਾਏ ਜਾਂਦੇ ਨੇ। ਇਹ ਪਹਿਲਾ ਕਾਂਡ ਹੈ। ਦੂਜਾ ਕਾਂਡ ਹੁੰਦਾ ਉਪਾਸਨਾ ਕਾਂਡ। 33 ਕਰੋੜ ਦੇਵਤੇ ਨੇ ਇਹਨਾਂ ਦੇ। ਉਹ 33 ਕਰੋੜ ਜਿਹੜੇ ਦੇਵਤੇ ਨੇ, ਉਹਨਾਂ ਵਿੱਚੋਂ ਕਿਸੇ ਇੱਕ ਦੇਵਤੇ ਨੂੰ ਇਹ ਆਪਣਾ ਇਸ਼ਟ ਮੰਨ ਲੈਂਦੇ ਨੇ। ਫਿਰ ਜਿਹੜੇ ਦੇਵਤੇ ਨੂੰ ਇਸ਼ਟ ਮੰਨਦੇ ਨੇ, ਉਹਦੀ ਉਪਾਸਨਾ ਕਰਨੀ, ਭਾਵ ਉਹਦੀ ਵਡਿਆਈ ਕਰਨੀ, ਉਹਦੀ ਸੋਭਾ ਕਰਨੀ, ਉਹਦੇ ਗੁਣ ਗਾਇਨ ਕਰਨੇ, ਇਹਨੂੰ ਆਖਦੇ ਨੇ ਉਪਾਸਨਾ ਕਾਂਡ। ਕਰਮ ਕਾਂਡ ਹੋ ਗਿਆ, ਉਪਾਸਨਾ ਕਾਂਡ ਹੋ ਗਿਆ। ਫਿਰ ਤੀਜੇ ਨੰਬਰ ਤੇ ਆਉਂਦਾ ਹੈ ਗਿਆਨ ਕਾਂਡ। ਜਿਸ ਦੀ ਉਪਾਸਨਾ ਕਰਦੇ ਨੇ ਉਸ ਦਾ ਗਿਆਨ ਪ੍ਰਾਪਤ ਹੋ ਜਾਣਾ, ਬਸ ਇੱਥੋਂ ਤੱਕ ਹੀ ਸੀਮਤ ਨੇ। ਇਸ ਕਰਕੇ ਗੁਰਬਾਣੀ ਦੇ ਅੰਦਰ ਭਗਤ ਕਬੀਰ ਜੀ ਦੇ ਸ਼ਬਦ ਆਉਂਦੇ ਨੇ, ਹਿੰਦੂ ਅੰਨ੍ਹਾ। ਇਹ ਅੰਨ੍ਹਾ ਹੈ। ਅੰਨ੍ਹਾ ਕਿਉਂ ਹੈ? ਕਿਉਂਕਿ ਦੇਵਤਿਆਂ ਨੂੰ ਪੈਦਾ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਹੈ। ਇਹਨੂੰ ਚਾਹੀਦੀ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੀ ਉਪਾਸਨਾ ਕਰਨੀ, ਉਸ ਦਾ ਗਿਆਨ ਪ੍ਰਾਪਤ ਕਰਨਾ, ਤੇ ਇਹ ਉਹ ਪਰਮਾਤਮਾ ਦੇ ਬਣਾਏ ਹੋਏ ਦੇਵਤਿਆਂ ਦੀ ਹੀ ਉਪਾਸਨਾ ਕਰ ਰਿਹਾ। ਇਸ ਕਰਕੇ ਹਿੰਦੂ ਨੂੰ ਅੰਨ੍ਹਾ ਆਖਿਆ। ਤੁਰਕੂ ਕਾਣਾ, ਇਹਨੂੰ ਇੱਕ ਅੱਖ ਵਾਲਾ ਆਖਿਆ, ਇਹਨੂੰ ਥੋੜ੍ਹਾ ਜਿਹਾ ਗਿਆਨ ਹੈ, ਅੱਧਾ ਗਿਆਨ ਹੈ, ਇਸ ਤਰ੍ਹਾਂ ਕਹ ਲਓ, ਪੂਰਨ ਗਿਆਨ ਨਹੀਂ, ਇਸ ਨੂੰ ਪੂਰਨ ਸੋਝੀ ਨਹੀਂ, ਇਸ ਕਰਕੇ ਇਹਨੂੰ ਕਾਣਾ ਆਖਿਆ ਵੀ ਕਾਣਾ ਹੈ, ਇਹਦੀ ਇੱਕ ਅੱਖ ਹੈਗੀ, ਇੱਕ ਨਹੀਂ ਹੈਗੀ। ਕਿਉਂਕਿ ਇਹ ਪਹਿਲੂ ਸ਼ਰੀਅਤ, ਸ਼ਰ੍ਹਾ ਦੇ ਵਿੱਚ ਆਉਣਾ, ਸੁੰਨਤ ਕਰਨੀ, ਨਮਾਜ਼ ਕਿਵੇਂ ਪੜ੍ਹਨੀ ਹੈ, ਰੋਜ਼ੇ ਕਿਵੇਂ ਰੱਖਣੇ ਨੇ, ਸ਼ਰੀਅਤ, ਤਰੀਕਤ। ਫਿਰ ਅੱਗੇ ਇਸ ਤੋਂ ਤੀਜਾ ਇਹਨਾਂ ਦਾ ਜਿਹੜਾ ਆਉਂਦਾ ਹੈ ਉਹਦੇ ਵਿੱਚ ਇਹ ਜੋ ਇਹਨਾਂ ਨੇ ਸ਼ਰ੍ਹਾ ਦੇ ਵਿੱਚ ਆਣ ਕੇ ਸਿੱਖਿਆ ਹੈ ਨਾ, ਜਿਹੜਾ ਇਹਨਾਂ ਨੂੰ ਤਰੀਕਾ ਆ ਗਿਆ ਨਮਾਜ਼ ਪੜ੍ਹਨ ਦਾ, ਉਹ ਸਾਰਾ ਆ ਗਿਆ, ਸ਼ਰ੍ਹਾ ਸ਼ਰੀਅਤ ਤਰੀਕਤ, ਉਸ ਦੇ ਅਨੁਸਾਰ ਗਿਆਨ ਦੀ ਪ੍ਰਾਪਤੀ ਕਰ ਲੈਣੀ। ਗਿਆਨ ਪ੍ਰਾਪਤ ਕਰਕੇ ਨਾ ਫਿਰ ਮਾਰਫਤ, ਇਹ ਚੌਥੇ ਨੰਬਰ ਤੇ ਆਉਂਦਾ ਹੈ। ਆਪਣੇ ਆਪ ਨੂੰ ਉਸ ਅੱਲਾ ਦੇ ਮਾਰਫਤ ਕਰ ਦੇਣਾ, ਖੁਦਾ ਦੇ ਮਾਰਫਤ ਕਰ ਦੇਣਾ। ਇਸ ਤਰ੍ਹਾਂ ਇਹਨਾਂ ਧਰਮਾਂ ਦੇ ਵਿੱਚ ਕੇਵਲ ਇਹਨਾਂ ਦਾ ਗਿਆਨ ਹੀ ਦਿੱਤਾ ਹੈ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਗੁਰੂ ਮਹਾਰਾਜ ਜੀ ਸਾਰਿਆਂ ਦਾ ਗਿਆਨ ਬਖਸ਼ਿਸ਼ ਕਰਦੇ ਨੇ। ਇਹਨਾਂ ਸਾਰਿਆਂ ਨੂੰ ਕਰਮਕਾਂਡ ਆਖਦੇ ਨੇ, ਇਹ ਕਰਮਕਾਂਡ ਨੇ ਤੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ ਜਿਹੜੇ ਇਸ ਤਰ੍ਹਾਂ ਦੇ ਕਰਮਕਾਂਡ ਦੇ ਵਿੱਚ ਲੱਗੇ ਹੋਏ ਨੇ ਨਾ, ਅਵਰ ਸਭ ਭੂਲੇ ਭ੍ਰਮਤ ਨਾ ਜਾਣਿਆ, ਉਹ ਸਾਰੇ ਦੇ ਸਾਰੇ ਹੋਰ ਪਾਸੇ ਲੱਗੇ ਹੋਏ ਭੁੱਲੇ ਫਿਰਦੇ ਨੇ ਤੇ ਭੁੱਲਿਆ ਹੋਇਆਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਨਾਮ ਜਪਣਾ ਹੈ, ਸਿਮਰਨ ਕਰਨਾ ਹੈ, ਉਸ ਨੂੰ ਨਹੀਂ ਜਾਣਨਾ ਕੀਤਾ ਹੈ ਜੀ।
ਏਕ ਸੁਧਾਖਰ ਜਾ ਕੈ ਹਿਰਦੈ ਵਸਿਆ, ਤਿਨ ਬੇਦਹਿ ਤਤ ਪਛਾਨਿਆ।
ਹੁਣ ਗੁਰੂ ਮਹਾਰਾਜ ਜੀ ਇਸ ਤੁਕ ਦੇ ਅੰਦਰ ਨਿਰਣਾ ਕਰਦੇ ਨੇ ਕਿ ਜਿਹੜੇ ਗੁਰੂ ਸਵਾਰੇ ਨੇ ਨਾ, ਇੱਕ ਸੁੱਧ ਅੱਖਰ, ਏਕ ਸੁੱਧ ਅੱਖਰ, ਇੱਕ ਸੁੱਧ ਦੇਵ ਜੀ ਨੇ ਅੱਖਰਾਂ ਨੂੰ ਸੋਧ ਕਰਕੇ ਵਾਹਿਗੁਰੂ ਗੁਰ ਮੰਤਰ ਸਾਨੂੰ ਬਖਸ਼ਿਸ਼ ਕੀਤਾ ਹੈ। ਏਕ ਸੁੱਧ ਅੱਖਰ ਜਾ ਕੇ ਹਿਰਦੇ ਵਸਿਆ। ਹੁਣ ਇਹ ਗੁਰੂ ਮਹਾਰਾਜ ਜੀ ਦੁਆਰਾ ਨਾਮ ਹੈ ਜਿਹੜਾ ਜੋ ਸਾਨੂੰ ਬਖਸ਼ਿਸ਼ ਕੀਤਾ ਹੈ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਇਸ ਨਾਮ ਨੇ ਵਾਸਾ ਕਰ ਲਿਆ ਹੈ। ਤਿਨ ਵੇਦਹਿ ਤਤ ਪਛਾਨਿਆ, ਉਹਨੇ ਨਾ ਸਾਰੇ ਵੇਦਾਂ ਸ਼ਾਸਤਰਾਂ ਦਾ ਜਿਹੜਾ ਤੱਤ ਹੈ ਨਾ, ਭਾਵ ਸਾਰੇ ਪ੍ਰਕਾਰ ਦਾ ਜਿਹੜਾ ਗਿਆਨ ਹੈ, ਉਹਦੀ ਪ੍ਰਾਪਤੀ ਕਰ ਲਈ। ਹੁਣ ਮੈਂ ਦੋਵਾਂ ਤੁਕਾਂ ਦਾ ਸੁਮੇਲ ਕਰਕੇ, ਰਾਉ ਵਾਲੀਆਂ ਤੁਕਾਂ ਨੇ, ਇਹਨਾਂ ਦਾ ਸੁਮੇਲ ਕਰਕੇ ਆਪ ਜੀ ਨੂੰ ਫਿਰ ਥੋੜ੍ਹਾ ਜਿਹਾ ਸਮਝਾਉਣ ਦਾ ਯਤਨ ਕਰਾਂ। ਇਸ ਪਾਵਨ ਸ਼ਬਦ ਦੇ ਨਾਲ ਧੰਨ ਗੁਰੂ ਅਰਜਨ ਦੇਵ ਜੀ ਕਿਰਪਾ ਕਰਦੇ ਨੇ ਕਿ ਜਦੋਂ ਤੱਕ ਅਸੀਂ ਆਪਣੇ ਅੰਦਰ ਉਸ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਵਸਾਉਂਦੇ, ਉਦੋਂ ਤੱਕ ਸਾਨੂੰ ਅੰਦਰ ਸ਼ਾਂਤੀ ਨਹੀਂ ਆਉਂਦੀ, ਉਦੋਂ ਤੱਕ ਸਾਨੂੰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਤੇ ਜੇ ਕੋਈ ਮਨੁੱਖ ਸਿਮਰਨ ਕਰਨ ਦੀ ਥਾਂ ਤੇ ਜਿਵੇਂ ਅਸੀਂ ਵੇਖਦੇ ਹਾਂ, ਕੋਈ ਵਰਤ ਰੱਖੀ ਜਾਂਦਾ ਏ, ਕੋਈ ਨੰਗੇ ਪੈਰੀ ਤੁਰਿਆ ਫਿਰਦਾ, ਕਿਸੇ ਨੇ ਸਾਰੇ ਸਰੀਰ ਦੇ ਉੱਤੇ ਸੁਆਹ ਮਲੀ ਏ, ਕੋਈ ਜਲ ਧਾਰਾ ਕਰ ਰਹੀ ਏ, ਕੋਈ ਜੰਗਲਾਂ ਦੇ ਵਿੱਚ ਘਰ ਬਾਰ ਛੱਡ ਕੇ ਨਗਨ ਸਾਧੂ ਹੋ ਗਿਆ ਏ, ਕਿਸੇ ਨੇ ਸੰਨਿਆਸ ਲੈ ਲਿਆ ਏ। ਜੇ ਨਾਮ ਨਹੀਂ ਜਪਿਆ ਤੇ ਇਹ ਸਾਰੇ ਦੇ ਸਾਰੇ ਵਿਅਰਥ ਨੇ। ਗੁਰੂ ਮਹਾਰਾਜ ਜੀ ਦਾ ਸੰਦੇਸ਼ ਹੈ ਕਿ ਜੇ ਨਾਮ ਨਹੀਂ ਜਪਦਾ, ਸਿਮਰਨ ਨਹੀਂ ਕਰਦਾ ਨਾ, ਹਿਰਦੇ 'ਚ ਨਾਮ ਨਹੀਂ ਵਸਿਆ, ਤੇ ਫਿਰ ਇਹ ਸਾਰੇ ਦੇ ਸਾਰੇ ਜਿਹੜੇ ਨੇ ਇਹ ਵਿਅਰਥ ਨੇ, ਇਹਨਾਂ ਦਾ ਕੋਈ ਲਾਹਾ ਨਹੀਂ ਹੈਗਾ। ਅਵਰ ਸਭ ਭੂਲੇ ਭ੍ਰਮਤ ਨਾ ਜਾਣਿਆ, ਨਾਮ ਨੂੰ ਛੱਡ ਕੇ ਬਾਕੀ ਪਾਸੇ ਜਿਹੜੇ ਅਸੀਂ ਸਾਰੇ ਲੱਗੇ ਹੋਏ ਹਾਂ ਉਹ ਭੁੱਲੇ ਹੋਏ ਹਾਂ। ਇਸ ਤਰ੍ਹਾਂ ਭੁੱਲਿਆ ਹੋਇਆਂ ਨੇ ਉਸ ਪ੍ਰਭੂ ਪਰਮਾਤਮਾ ਦਾ ਜਿਹੜਾ ਗਿਆਨ ਹੈ ਉਹਨੂੰ ਨਹੀਂ ਜਾਣਨਾ ਕੀਤਾ, ਜਿਨ੍ਹਾਂ ਨੇ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਸੁੱਧ ਅੱਖਰਾਂ ਵਾਲਾ ਜੋ ਵਾਹਿਗੁਰੂ ਗੁਰ ਮੰਤਰ ਹੈ ਉਸ ਨੂੰ ਹਿਰਦੇ ਦੇ ਅੰਦਰ ਵਸਾ ਲਿਆ ਏ। ਉਹਨੇ ਸਾਰੇ ਹੀ ਵੇਦਾਂ ਸ਼ਾਸਤਰਾਂ ਦਾ ਗਿਆਨ ਹੈ ਜਿਹੜਾ ਉਹ ਪ੍ਰਾਪਤ ਕਰ ਲਿਆ ਹੈ ਜੀ।
ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ।
ਰਾਉ ਵਾਲੀਆਂ ਤੁਕਾਂ ਦੇ ਵਿੱਚ ਤਾਂ ਗੁਰੂ ਮਹਾਰਾਜ ਜੀ ਨੇ ਦੱਸਿਆ ਸੀ ਵੀ ਨਾਮ ਜਪਣ ਕਰਕੇ ਮੁਕਤੀ ਹੁੰਦੀ ਏ, ਬਾਕੀ ਜਿਹੜੇ ਨੇ ਉਹ ਸਾਰੇ ਕਰਮ ਕਾਂਡ ਕਹਿ ਲਓ, ਪਖੰਡ ਕਹਿ ਲਓ, ਉਹਨਾਂ ਦਾ ਕੋਈ ਲਾਹਾ ਨਹੀਂ। ਹੁਣ ਵਿਸ਼ਰਾਮ ਤੋਂ ਉਪਰੰਤ ਗੁਰੂ ਮਹਾਰਾਜ ਜੀ, ਭਾਵ ਰਾਉ ਵਾਲੀਆਂ ਤੁਕਾਂ ਤੋਂ ਬਾਅਦ ਗੁਰੂ ਮਹਾਰਾਜ ਜੀ ਪਹਿਲੀ ਪੌੜੀ ਦੇ ਵਿੱਚ ਦੱਸਦੇ ਨੇ, ਜੇ ਅਸੀਂ ਪਰਵਿਰਤ ਦਾ ਮਾਰਗ ਲੈ ਲੈਨੇ, ਇਹ ਪ੍ਰਵਿਰਤ ਵਾਲਾ ਮਾਰਗ ਕੀ, ਇਹ ਦੋ ਨੇ, ਇੱਕ ਨੂੰ ਪ੍ਰਵਿਰਤ ਆਖਿਆ, ਇੱਕ ਨੂੰ ਨਿਰਵਿਰਤ ਆਖਿਆ ਹੈ। ਪ੍ਰਵਿਰਤੀ ਦਾ ਅਰਥ ਇਹ ਹੁੰਦਾ ਹੈ ਕਿ ਮਾਇਆ ਦੇ ਨਾਲ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਖਲਾਰ ਪਾ ਲੈਣਾ, ਮਾਇਆ ਦੇ ਨਾਲ ਸੰਸਾਰ ਦੇ ਵਿੱਚ ਬਹੁਤ ਜ਼ਿਆਦਾ ਖਲਾਰ ਪਾ ਲੈਣਾ, ਕਿਤੇ ਫੈਕਟਰੀਆਂ ਲੱਗ ਜਾਣੀਆਂ, ਕਿਤੇ ਖੁੱਲੀਆਂ ਜ਼ਮੀਨਾਂ ਹੋਣੀਆਂ, ਸਾਰਾ ਦਿਨ ਸੰਭਾਲਦਿਆਂ ਸੰਭਾਲਦਿਆਂ ਹੀ ਲੰਘ ਜਾਣਾ ਤੇ ਰਾਤ ਨੂੰ ਸੌਂ ਕੇ ਲੰਘਾ ਦੇਣਾ, ਦਿਨੇ ਫਿਰ ਚੜ੍ਹਨਾ, ਦਿਨ ਚੜ੍ਹਦੇ ਦੇ ਨਾਲ ਫਿਰ ਸਾਰੇ ਕਾਰੋਬਾਰ ਨੂੰ ਮਸਾਂ ਕਿਤੇ ਸੰਭਾਲਦੇ ਰਹਿਣਾ, ਕਦੀ ਕਿਤੇ ਸੰਭਾਲ ਕਰਨੀ, ਕਦੀ ਕਿਤੇ ਸੰਭਾਲ ਕਰਨੀ, ਉਹਨੂੰ ਪ੍ਰਵਿਰਤ ਆਖਦੇ ਨੇ, ਬਾਹਰ ਹੀ ਤੁਰਿਆ ਫਿਰਨਾ। ਤੇ ਨਿਰਵਿਰਤ ਜਿਹੜਾ ਜੋ ਪ੍ਰਭੂ ਪਰਮਾਤਮਾ ਨੇ ਦਿੱਤਾ ਹੈ ਉਹਦੇ ਵਿੱਚ ਸੰਤੋਖ ਕਰਕੇ, ਸਬਰ ਕਰਕੇ, ਸੰਤੁਸ਼ਟੀ ਦੇ ਨਾਲ ਉਸ ਪਰਮਾਤਮਾ ਦਾ ਨਾਮ ਜਪਣ ਦੇ ਲਈ ਸਮਾਂ ਕੱਢ ਲੈਣਾ, ਇਹਨੂੰ ਨਿਰਵਿਰਤ ਆਖਦੇ ਨੇ।
ਵਾਹਿਗੁਰੂ ਪਰਮਾਤਮਾ ਸੱਚੇ ਸਤਿਗੁਰ ਦੇ ਸਿਮਰਨ ਦੇ ਵਾਸਤੇ ਸਮੇਂ ਦਾ ਕੱਢ ਲੈਣਾ ਤੇ ਜੋ ਪਰਮਾਤਮਾ ਦਾ ਵਾਹਿਗੁਰੂ ਦਾ ਦਿੱਤਾ ਹੋਇਆ ਹੈ ਉਹਦੇ ਵਿੱਚ ਆਪਣੇ ਆਪ ਨੂੰ ਸੰਤੁਸ਼ਟ ਰੱਖਣਾ, ਇਹਨੂੰ ਨਿਰਵਿਰਤ ਆਖਦੇ ਨੇ। ਹੁਣ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਪਰਵਿਰਤ ਮਾਰਗ ਜੇਤਾ ਕਿਛ ਹੋਈਐ। ਇਸ ਤਰ੍ਹਾਂ ਅਸੀਂ ਮਾਇਆ ਦਾ ਜਿੰਨਾ ਮਰਜ਼ੀ ਪਸਾਰਾ ਕਰ ਲਈਏ ਤੇ ਮਾਇਆ ਦੇ ਨਾਲ ਜੋ ਕੁਝ ਵੀ ਹੋ ਜਾਈਏ, ਤੇਤਾ ਲੋਕ ਪਚਾਰਾ, ਉਹਨਾਂ ਹੀ ਲੋਕਾਂ ਦੇ ਵਿੱਚ ਸਾਡਾ ਖਿਲਾਰ ਹੋ ਜਾਏਗਾ। ਪਚਾਰਾ ਦਾ ਅਰਥ ਹੁੰਦਾ ਮਸ਼ਹੂਰੀ ਹੋ ਜਾਣੀ। ਉਨੇ ਹੀ ਲੋਕਾਂ ਦੇ ਵਿੱਚ ਸਾਡੀ ਮਸ਼ਹੂਰੀ ਹੋ ਜਾਏਗੀ ਤੇ ਲੋਕਾਂ ਦੇ ਵਿੱਚ ਜਿਹੜੀ ਹੋਈ ਮਸ਼ਹੂਰੀ ਏ, ਇਹਦੇ ਨਾਲ ਫਿਰ ਜ਼ਿਆਦਾ ਲੋਕਾਂ ਦੇ ਨਾਲ ਸੰਪਰਕ ਹੋ ਜਾਂਦਾ ਹੈ। ਜਦੋਂ ਸਾਰੀ ਜ਼ਿਆਦਾ ਲੋਕਾਂ ਦੇ ਨਾਲ ਸੰਪਰਕ ਹੋ ਜਾਂਦਾ ਹੈ ਤੇ ਫਿਰ ਸਾਰਾ ਦਿਨ ਲੋਕਾਂ ਦੇ ਵਿੱਚ ਹੀ ਵਿਚਰਦਿਆਂ ਦਾ ਗੁਜ਼ਰ ਜਾਂਦਾ ਹੈ। ਨਾਮ ਜਪਣ ਦਾ ਸਮਾਂ ਜਿਹੜਾ ਉਹ ਮਨੁੱਖ ਨੂੰ ਪ੍ਰਾਪਤ ਨਹੀਂ ਹੁੰਦਾ ਹੈ ਜੀ।
ਜੋ ਲਉ ਹਿਰਦੈ ਨਹੀਂ ਪਰਗਾਸਾ, ਤਉ ਲਉ ਅੰਧ ਅੰਧਾਰਾ।
ਜਦੋਂ ਤੱਕ ਮਨੁੱਖ ਦੇ ਹਿਰਦੇ ਦੇ ਅੰਦਰ ਗਿਆਨ ਦਾ ਪ੍ਰਕਾਸ਼ ਨਾ ਹੋਵੇ, ਉਦੋਂ ਤੱਕ ਉਹ ਭਾਵੇਂ ਆਪਣੇ ਆਪ ਨੂੰ ਸੰਤ ਅਖਵਾਵੇ, ਭਾਵੇਂ ਸਾਧ ਅਖਵਾਵੇ, ਭਾਵੇਂ ਗਿਆਨੀ ਅਖਵਾਵੇ ਤੇ ਭਾਵੇਂ ਭਗਤ ਅਖਵਾਵੇ, ਉਹਦੇ ਅੰਦਰ ਇਹਨਾਂ ਜਿਹੜਾ ਉਹ ਹਨੇਰਾ ਹੀ ਰਹੇਗਾ, ਉਹ ਹਨੇਰੇ ਦੇ ਵਿੱਚ ਹੀ ਤੁਰਿਆ ਫਿਰਦਾ। ਅਖਵਾਨ ਨੂੰ ਜੋ ਮਰਜ਼ੀ ਅਖਵਾ ਲਵੇ, ਨਾਂ ਦੇ ਅੱਗੇ ਹੀ ਲਿਖਣਾ ਹੈ। ਇਹ ਨਾ ਮੈਨੂੰ ਇੱਕ ਪ੍ਰਸੰਗ ਯਾਦ ਆ ਗਿਆ। ਮਾਨਸਾ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਏ ਝੰਡੂਕੇ, ਉਹਦੇ ਨਾਲ ਹੀ ਅਗਲੇ ਪਾਸੇ ਇੱਕ ਢਾਬ ਵਾਲਾ ਡੇਰਾ ਵੱਜਦਾ ਹੈ। ਉਸ ਡੇਰੇ ਦੇ ਵਿੱਚ ਪਹਿਲੇ ਸੰਤ ਸਨ ਜਿਹੜੇ, ਉਹ ਬੜੇ ਚੰਗੇ ਸਨ। ਉਹਨਾਂ ਦੀ ਥਾਂ ਤੇ ਕੋਈ ਹੋਰ ਸੇਵਕ ਜਿਹੜਾ ਉਹ ਆ ਗਿਆ। ਉਹਨੇ ਆਪਣੀ ਕਾਰ ਦੇ ਉੱਤੇ, ਗੱਡੀ ਦੇ ਉੱਤੇ ਇਹ ਲਿਖਵਾ ਲਿਆ 1008, 1008 ਸੰਤ, ਸੰਤ ਅੱਗੇ ਆਪਣਾ ਨਾਮ ਲਿਖਵਾ ਲਿਆ। ਉਹਨੂੰ ਕਿਸੇ ਨੇ ਪੁੱਛਿਆ ਵੀ ਤੁਸੀਂ ਇਹ 1008 ਕਿਉਂ ਲਿਖਵਾਇਆ? ਕਹਿੰਦਾ ਮੈਨੂੰ ਇਹ ਤਾਂ ਪਤਾ ਨਹੀਂ, ਕਿਸੇ ਹੋਰ ਡੇਰੇ ਵਾਲੇ ਦਾ ਨਾਂ ਲੈ ਕੇ ਕਹਿੰਦਾ ਉਹਨੇ 108 ਲਿਖਵਾਇਆ ਸੀ ਤੇ ਮੈਂ 1008 ਲਿਖਵਾ ਲਿਆ। ਉਹ ਹੱਸ ਪਿਆ। ਉਹ ਕਹਿੰਦਾ ਤੈਨੂੰ ਪਤਾ ਹੈ 108 ਦਾ ਅਰਥ ਕੀ ਹੁੰਦਾ? ਕਹਿੰਦਾ ਪਤਾ ਤੇ ਮੈਨੂੰ ਉਹ ਵੀ ਨਹੀਂ। ਕਿਉਂ ਨਹੀਂ ਪਤਾ? ਕਿਉਂਕਿ ਕਿਸੇ ਨੇ ਦੱਸਿਆ ਹੀ ਨਹੀਂ, ਮੈਂ ਕਿਸੇ ਤੋਂ ਪੁੱਛਿਆ ਹੀ ਨਹੀਂ, ਇਸ ਕਰਕੇ ਮੈਨੂੰ ਪਤਾ ਨਹੀਂ। ਕਹਿੰਦਾ ਹਿੰਦੂ ਧਰਮ ਦੇ 108 ਗ੍ਰੰਥ ਬਣਦੇ ਨੇ, ਉਹ 108 ਗ੍ਰੰਥ ਜਿਹਨੇ ਪੜ੍ਹੇ ਹੋਣ ਨਾ, ਉਹ ਆਪਣੇ ਨਾਂ ਦੇ ਅੱਗੇ 108 ਲਿਖਵਾਉਂਦਾ ਹੈ। ਤੇ 1008 ਤਾਂ ਕੋਈ ਚੀਜ਼ ਹੀ ਨਹੀਂ ਹੈਗੀ, 1008 ਕਿਹੜੇ ਗ੍ਰੰਥ ਨੇ?
ਜਿਹੜੇ ਗ੍ਰੰਥ ਪੜ੍ਹ ਕੇ ਤੂੰ 1008 ਗ੍ਰੰਥ ਪੜ੍ਹੇ ਨੇ ਤੇ ਲਿਖੇ ਨੇ, ਤੇ ਹੈ ਵੀ ਤੂੰ ਅਨਪੜ੍ਹ, ਤੇਰੇ ਲਈ ਤਾਂ ਇਹ ਯੋਗ ਨਹੀਂ। ਸੋ ਇਸ ਤਰ੍ਹਾਂ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜਦੋਂ ਤੱਕ ਅੰਦਰ ਗਿਆਨ ਨਾ ਹੋਵੇ, ਪ੍ਰਕਾਸ਼ ਨਾ ਹੋਵੇ। ਹੁਣ ਵੇਖੋ, ਇਹਨੂੰ ਪਤਾ ਤਾਂ ਕੁਝ ਹੈ ਹੀ ਨਹੀਂ ਤੇ ਨਾਂ ਦੇ ਅੱਗੇ 1008 ਲਿਖਵਾ ਲਿਆ। ਉਸੇ ਤਰ੍ਹਾਂ ਪਤਾ ਕੁਝ ਵੀ ਨਾ ਹੋਵੇ, ਅੰਦਰ ਹਨੇਰਾ ਹੋਵੇ, ਆਪਣੇ ਅੱਗੇ ਸੰਤ ਲਿਖਵਾ ਲਵੇ, ਭਗਤ ਲਿਖਵਾ ਲਵੇ, ਸਾਧ ਲਿਖਵਾ ਲਵੇ, ਉਹਦੇ ਲਿਖਾਣ ਨਾਲ ਕੀ ਹੁੰਦਾ ਹੈ? ਅੰਦਰ ਤੇ ਹਨੇਰਾ ਹੀ ਹੈ ਨਾ। ਜੋ ਲੋ ਹਿਰਦੇ ਨਹੀਂ ਪ੍ਰਗਾਸਾ, ਜਦੋਂ ਤੱਕ ਨਾਮ ਜਪ ਕੇ ਸਿਮਰਨ ਕਰਕੇ ਸੱਚੇ ਸਤਿਗੁਰ ਦੀ ਕਿਰਪਾ ਦੇ ਨਾਲ ਅੰਦਰ ਪ੍ਰਗਾਸ਼ ਨਾ ਹੋਵੇ, ਤਉ ਲੋ ਅੰਧ ਅੰਧਾਰਾ, ਉਦੋਂ ਤੱਕ ਉਸ ਮਨੁੱਖ ਦੇ ਅੰਦਰ ਹਨੇਰਾ ਹੀ ਰਵੇਗਾ। ਆਪਣੇ ਨਾਂ ਦੇ ਅੱਗੇ ਭਾਵੇਂ ਉਹ ਜੋ ਮਰਜ਼ੀ ਲਿਖਵਾਉਂਦਾ ਫਿਰੇ ਜੀ।
ਜੈਸੇ ਧਰਤੀ ਸਾਧੈ ਬਹੁ ਬਿਧ, ਬਿਨ ਬੀਜੈ ਨਹੀਂ ਜਾਮੈ।
ਇਹ ਦੂਜੀ ਪੌੜੀ ਦੇ ਅੰਦਰ ਗੁਰੂ ਮਹਾਰਾਜ ਜੀ ਹੋਰ ਵੀ ਬੜਾ ਖੁਲਾਸਾ ਕਰਦੇ ਨੇ। ਧੰਨ ਗੁਰਬਾਣੀ ਤੋਂ ਮੈਂ ਕੁਰਬਾਨ ਜਾਨਾ। ਗੁਰਬਾਣੀ ਦੇ ਅੰਦਰ ਨਾ ਗੁਰੂ ਮਹਾਰਾਜ ਜੀ ਨੇ ਤਾਂ ਹੀ ਤਾਂ ਇਹਨੂੰ ਯੂਨੀਵਰਸਲ ਟਰੁੱਥ ਆਖਿਆ ਹੈ। ਇਹ ਯੂਨੀਵਰਸਲ ਗਿਆਨ ਹੈ, ਇਹਦੇ ਵਿੱਚ ਹਰ ਪ੍ਰਕਾਰ ਦਾ ਗਿਆਨ ਸਾਨੂੰ ਪ੍ਰਾਪਤ ਹੋ ਜਾਏਗਾ। ਦੂਜੇ ਧਰਮਾਂ ਦੇ ਵਿੱਚ, ਦੂਜੇ ਗ੍ਰੰਥਾਂ ਦੇ ਵਿੱਚ ਇਸ ਤਰ੍ਹਾਂ ਸਾਰੇ ਪ੍ਰਕਾਰ ਦਾ ਗਿਆਨ ਹੈ ਜਿਹੜਾ ਉਹ ਪ੍ਰਾਪਤ ਨਹੀਂ ਹੁੰਦਾ। ਹੁਣ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜੈਸੇ ਧਰਤੀ ਸਾਧੈ ਬਹੁ ਬਿਧ, ਅਸੀਂ ਜ਼ਿਮੀਂਦਾਰ ਹਾਂ ਤੇ ਧਰਤੀ ਨੂੰ ਨਾ ਅਸੀਂ ਬੜਾ ਸਵਾਰਿਆ ਏ, ਤੇ ਮੁਕਤੀ ਵੀ ਨਹੀਂ ਹੋਏਗੀ ਜਦੋਂ ਤੱਕ ਪ੍ਰਭੂ ਪਰਮਾਤਮਾ ਦਾ ਨਾਮ ਹੈ ਜਿਹੜਾ ਉਹ ਨਹੀਂ ਜਪੇਗਾ, ਕਿਉਂਕਿ ਨਾਮ ਹੈ ਜਿਹੜਾ ਇਹਦੇ ਨਾਲ ਹੀ ਸਾਨੂੰ ਮੁਕਤੀ।